ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ। ਆਹਾ ਬ੍ਰੇਕਾਂ ਬ੍ਰੇਕ ਕਰਦੇ ਹੋਣੇ ਆ।
ਹੈ ਤਾਂ ਪੂਰੀਆਂ ਹੈ। ਹੁਣ ਆ ਗਏ ਕੰਮ ਨਿਬੜ ਜੂ, ਫੇਰ ਨਹੀਂ ਲਿਆਉਣਾ ਪੈਣਾ ਟਰੈਕਟਰ ਹੁਣ।
ਲੋ ਜੀ,
ਹੁਣ ਗਾਲੇ ਗੱਤਾ ਜਿਹਾ ਕਰਕੇ ਲੱਗ ਜੂਗਾ, ਠੀਕ ਨਹੀਂ?
ਹੂੰ ਕਣਕ ਬੀਜਣ ਆਇਆ ਬਾਈ, ਉਹ ਸੁਪਰ ਸੀਡਰ ਵਾਲਾ ਖੜਾ ਗਾਹਾਂ।
ਹਾਂ,
ਬੀਜ ਯਾਰ ਰੇ ਆਪਾਂ ਘਰ ਤੇ ਪਾ ਲਿਆ, ਉਹਦੇ ਚ ਭਰ ਲਿਆ ਇਹਨੂੰ,
ਨਾ ਨਾ ਠੀਕ ਹੈ।
ਤੇ ਹੁਣ ਬਿਜਾਈ ਕਰਨੀ ਹੈ ਕਣਕ ਦੀ। ਉਹਦੇ ਚ ਲੀਰਾਂ ਬਹੁਤ ਫਸੀਆਂ ਹੋਈਆਂ।
ਉਹਦੇ ਚ ਸਾਫ ਕਰਨਾ ਪੈਣਾ ਸਾਰਾ ਹੀ ਉਹ ਹੈ।
ਹੂੰ ਰੱਸੀ ਦਾਤੀ ਦਾਤੀ ਚਾਹੀਦੀ ਆ, ਦਾਤੀ ਹੈ ਨਹੀਂ, ਦਾਤੀ ਲਿਆਏ ਨਹੀਂ। ਮੈਂ ਗੂਲੇ ਤਾਂ ਕੱਢਤੇ ਸਾਰੇ ਪਰਾਲੀ ਪਰੂਲੀ ਵਾਲੇ ਦੂਏ।
ਲੀਰੇ ਕਿੰਨੇ ਕ
ਰੱਸੀਆਂ ਜੀਆਂ ਬਹੁਤ ਵਿੱਚ ਨਾ ਖਿੱਚ ਵੀ ਨਹੀਂ ਹੁੰਦੀਆਂ ਨਾ ਟੁੱਟਦੀਆਂ।
ਵੱਢ ਨਹੀਂ ਹੁੰਦੀਆਂ ਉਹਦੇ ਨਾਲ ਖੁੱਟੀਆਂ ਜੇ ਐ ਮਾਰੀ ਟੱਕ
ਦੇਖਦੇ ਆ ਜਾ ਮਾੜਾ ਜਿਹਾ ਨੂੰ। ਤੇ ਸੁਪਰ ਸੀਡਰ ਲਿਆਇਆ ਬਾਈ, ਕਾਲੇ ਚਾਚੇ ਵਾਲਾ ਉਹ ਖੜਾ, ਤੇ ਜਿਹੜਾ ਆਪਣੇ ਵਾਲਾ ਸੁਪਰ ਸੀਡਰ ਦਾ ਛੱਡਿਆ ਤੇ ਦਿਨ ਫੁੱਫੜ ਕੋਲ।
ਦੇਖ ਲੈਣੇ ਕੱਲ ਨੂੰ ਸਾਫ ਨਿਬੇੜੀਏ ਕੰਮ। ਮੰਨ ਕੇ ਚੱਲ ਆਪਣੇ ਹੁਣ ਰਹਿ ਗਈ ਤੇ ਬਾਅਦ ਆਪਣੇ ਆਪ ਤਾਂ ਕੰਮ ਖਤਮ ਕਰਤਾ ਤਾ ਕਣਕ ਦਾ, ਫੇਰ ਦੁਬਾਰਾ ਚੱਲ ਪਿਆ ਨਾ।
ਢਾਈ ਕਿੱਲੇ ਤਿੰਨ ਹੋਰ ਬੀਜਣੇ ਹੁਣ।
ਆਹੀ ਰਹਿੰਦਾ ਤਾਂ ਆਪਣੇ ਆਪ ਨਹੀਂ ਤਾਂ ਹੁਣ ਢਾਈ ਤਿੰਨ ਕਿੱਲੇ ਹੋਰ ਹੈ, ਛੇ ਵੀ ਉਹ ਛੇ ਢਾਈ ਕਿੱਲੇ ਰੱਖ ਚੱਲ, ਉਹ ਪੂਲਰ ਵੀ ਪੱਟ ਹੋ ਜਾਣੇ।
ਹੂੰ ਹੂੰ ਆ ਨਹੀਂ ਬੀਜਣਾ ਪਰ ਦਵਾੜਾ ਤਿੰਨ ਵਿੱਘੇ
ਫਿਰ ਆ ਵੀ ਜਾਣਾ ਤਿੰਨ ਚਾਰ ਚਾਰ ਕਿੱਲਿਆਂ ਦਾ ਗੇੜ ਜਾਤੇ ਵਧਾਤਾ। ਚੱਲ ਠੀਕ ਹੈ।
ਜਿਹੜੇ ਵੱਧ ਲਾਹੇ ਦੇ ਹੀ ਆ।
ਹੈਂ,
ਮੈਂ ਜਿੰਨੇ ਕ ਵੱਧ ਲਾਹੇ ਦਾ ਹੀ ਆ, ਚਾਰ ਪੈਸੇ ਰਲੂਗੇ ਹੋਰ।
ਨਾ ਨਾ ਠੀਕ ਹੈ। ਹਾਂ, ਕੋਟ ਬੋਲ ਦਮਾ
ਬਾਜਾ ਦੇਖੀ ਉਹਦੀਆਂ ਰੱਸੀਆਂ ਰੁੱਸੀਆਂ ਜਿਹੀਆਂ ਵੱਢੀਏ।
ਕਾਲੇ ਨੇ ਦੇਖੇ ਹੀ ਨਹੀਂ ਇਹਨੇ ਰੇ ਰੂਪ ਆਇਆ ਵਾ ਦੇਸੀ ਇੰਨੀ ਰੱਸੀਆਂ ਕਿੱਥੇ ਤੇ ਆ ਗਈ?
ਨਹੀਂ ਬਾ ਚਾਚਾ ਕਹਿੰਦਾ ਮੈਂ ਧੋਣ ਲੱਗਿਆ ਤਾਂ ਨਿਬੜ ਗਿਆ ਕਹਿੰਦਾ ਮੇਰਾ।
ਅੱਛਾ, ਨਾ ਆਪਾਂ ਨੇ ਕੀ ਕਰਾਉਣਾ ਇੱਥੇ?
ਮੈਂ ਹਲੇ ਨਾ ਧੋਈ ਇਹਨੂੰ ਹੁਣ। ਆ ਬੀਜਣੀ ਨੀ ਉੱਪਰ ਆਹ ਧਵਾ ਦੂੰਗੇ।
ਕਿਹੜੀ ਔਰ ਰੂਟਾ ਬਿਨਾ ਬੀਜ ਦੂੰਗੇ ਤੋਂ ਆਣ ਦੇ ਤੂੰ
ਕਿੰਨਾ ਕ ਦੋ ਦਿਨ ਨੂੰ ਖਾਲੀ ਹੋ ਜਾਣਾ ਇਹ, ਮੈਂ ਧਵਾ ਦੂੰਗਾ। ਕਿੰਨਾ ਕ ਦਾ ਧਵਾ ਹੋਣਾ ਇਹ। ਅੰਦਰ ਖੋਲ ਲੈਣਾ ਏ, ਉਹਨੂੰ ਕਹਿਣਾ ਅੰਦਰ ਖੋਲ ਦੇ ਹਲੇ। ਇਹਦੇ ਚ ਨਾ ਸੁਪਰ ਸੀਡਰ ਵਾਲਾ ਟੋਟੀ ਨਹੀਂ ਛੱਡਦਾ ਗੰਨੇ ਦੀ, ਕੁਛ ਨਹੀਂ ਛੱਡਣਾ, ਸਾਫ ਬਣਾ ਦੇਣਾ ਖੇਤ।
ਚੱਲ ਦੇ ਆਓ ਵੜ ਦਿੰਦਾ ਆਏ ਤਾਂ ਰੂਟਾ ਬੀਟ ਵੀ ਨਹੀਂ ਛੱਡਦਾ।
ਰੂਟਾਵੀਟਰ ਜੜਾਂ ਕੱਢ ਦਿੰਦਾ ਏ, ਇਹ ਚੂਰਾ ਕਰਦਾ ਏ, ਥੱਲੇ ਪਜਾ ਆਉਂਦਾ।
ਹਾਂ, ਇਹ ਤੇ ਗੇੜੇ ਜ਼ਿਆਦਾ ਹੈ ਨਾ।
ਹਾਂ, ਪਰਾਲੀ ਚ ਤਾਂ ਹੀ ਕਾਮਯਾਬ ਆ।
ਠੀਕ ਹੈ।
ਰੂਟਾਵੀਟਰ ਨਾਲ ਵਾਹਿਆ ਹੋਇਆ ਦੇਖ ਲਾ, ਪਰਾਲੀ ਉੱਪਰ ਆਈ ਹੋਈ ਆ। ਹੁਣ ਇਹਦੇ ਨਾਲ ਵਾਹੁਣਾ ਕੁਛ ਨਹੀਂ ਦਿਖਣਾ ਉਰੇ, ਜਮਾਂ ਹੀ ਸਾਫ਼ ਹੋ ਜਾਣਾ ਇਹਨੇ ਬਸ।
ਹੂੰ ਜਮੇ ਸਾਫ ਵਿੱਚ ਤਾਂ ਉਹੀ ਜਾਂਦਾ ਸਾਲਾ ਇਹ ਹਨਾ।
ਹੂੰ
ਉਹ ਪਿਛਲੇ ਰੁੱਲੇ ਨੂੰ ਵੀ ਉਹ ਮਿੱਟੀ ਲੱਗੀ ਵੀ ਤੇ ਨਾ ਕਿੱਥੇ ਆ ਖੁੱਟਣਾ ਉੱਥੇ ਹੀ ਹੈ।
ਉਹਨੇ ਧਵਾਉਣਾ ਤਾਂ ਕਹਿੰਦਾ ਮੈਂ ਤਾਂ ਮੈਂ ਤਾਂ ਨਿਬੇੜਤਾ ਤਾਂ ਕਹਿੰਦਾ ਖੜਾਤਾ, ਕਹਿੰਦਾ ਤੂੰ ਸ਼ੁਕਰ ਕਰ ਮੈਂ ਧਵਾ ਨਹੀਂ ਦਿੱਤਾ, ਮੈਂ ਫੇਰ ਕਿਹਾ ਤਾਂ ਮੈਂ ਫੇਰ ਧਵਾ ਕੇ ਖੜਾ ਦੇਣਾ ਤਾਂ।
ਪੜ ਗਈ ਹਵਾ ਬਸ ਹੁਣ ਹਨਾ।
ਹੂੰ ਹੂੰ
ਲੈ ਇੰਨਾ ਵੀ ਫਰਕ ਪੈ ਗਿਆ।
ਹੁਣ ਬੀਜਣ ਨੂੰ ਟਾਈਮ ਹੈ ਨਾ, ਵਕਤ ਜਿਹਾ ਹੋ ਗਿਆ।
ਹੂੰ ਚੱਲ ਤੇਰਾ ਟਾਈਮ ਹੈ ਜਾਂ ਬੀਜ ਦੇ ਲੋਕ ਆ। ਹਜੇ ਧਾਨ ਖੜੇ ਆ ਇੱਕ ਇੱਧਰ, ਜਿਹੜਾ ਤੇਰਾ ਕੱਲ ਬਾਈ ਆਇਆ ਤਾਂ ਉੱਥੇ ਤੇ ਕਿੱਥੇ ਤੇ ਗੰਗਾ ਨਗਰ ਤੇ ਆਇਆ ਤਾਂ
ਗੰਗਾ ਨਗਰ ਕੋਲ ਰਾਜਸਥਾਨ ਦਾ।
ਉੱਧਰ ਕਹਿੰਦਾ ਇਹ ਧਾਨ ਖੜੇ ਆ, ਕਹਿੰਦਾ ਰਸਤੇ ਬਹੁਤ ਬਾਈ ਤੇਰੀ ਖੜੀ ਆ ਕਹਿੰਦਾ।
ਹੂੰ
ਫੇਰ ਆਪਣੇ ਪਾਣੀ ਲਾਉਣ ਲੱਗ ਗਏ, ਆਪਾਂ ਤੇ ਲੇਟ ਹੈ, ਦਿਲਪ੍ਰੀਤ ਰਾਈ ਹੈ।
ਹਾਂ, ਦਿਲਪੀ ਭਾਈ ਕਹਿੰਦਾ ਹਲੇ ਤੇਰਾਂ ਚੌਦਾਂ ਕਿੱਲੇ ਰਹਿੰਦੇ, ਕੱਲ ਗਿਆ ਤਾਂ ਮੈਂ।
ਫੇਰ
ਕੱਲ ਕਰਿਆਂ ਦਾ ਟਰਾਲੇ ਦੀ ਸਾਈ ਦੇ ਕੇ ਆਏ ਆ ਭਾਈ।
ਇਹ ਆਂਦੀ ਹੈ ਨਿਬੇੜਿਆਂ ਦਾ ਕੰਮ।
ਹਾਂ, ਇੱਕ ਟਰਾਲਾ ਹੋਰ ਬਣਵਾਇਆ।
ਸਾਈ ਦੇਤੀ।
ਕੱਲ ਦਈ ਆ ਸਾਈ।
ਠੀਕ।
ਬਲੌਗ ਆਪਾਂ ਨੇ ਬਣਾਇਆ ਨਹੀਂ ਹੈਗਾ ਕਿਉਂਕਿ ਸਾਡਾ ਕੈਮਰਾਮੈਨ ਉਰੇ ਤਾਂ।
ਕੱਲ ਕ੍ਰਿਕਟ ਦਾ ਮੈਚ ਤਾਂ ਉਹਦਾ ਪਤਾ ਨਹੀਂ ਹਾਰੇ ਪਤਾ ਨਹੀਂ ਜਿੱਤੇ ਜਾਂ ਹੁਣ ਸਹੀ ਗੁੰਮ ਚੱਕਿਆ ਉਹਨੇ। ਹਾਂ,
ਜਿੱਥੇ ਤੱਕ ਮੈਨੂੰ ਲੱਗਦਾ ਵੀ ਜਿਹੜਾ ਫੋਨ ਹੀ ਚੱਕਿਆ ਜਿੱਤ ਗਏ ਉਹ।
ਜਿੱਤ ਗਏ।
ਹਾਂ ਹਾਂ, ਤਾਂ ਹੀ ਨਹੀਂ ਫੋਨ ਚੱਕਿਆ।
ਅੱਛਾ, ਜਿੱਤੇ ਦਾ ਇੰਨਾ ਹੌਸਲਾ ਹੋ ਗਿਆ। ਆਹ ਬੇ- ਰੱਸੀ
ਆਹੀ ਆ, ਉਹਦੇ ਵਿੱਚ ਬਹੁਤ ਰੱਸੀਆਂ ਫਸੀਆਂ ਹੋਈਆਂ, ਉਹ ਕੱਢ।
ਕਿੱਥੇ ਹੈ?
ਆ ਦੇਖ, ਫਸੀਆਂ ਹੋਈਆਂ ਵਿੱਚ ਰੱਸੀਆਂ ਜੀ।
ਚੱਲ ਇਹਦਾ ਹੁਣ ਕੁਛ ਨਹੀਂ ਆਈਆਂ ਤੇ ਵੀਰ ਚਲਾ ਤੂੰ ਏਦਾਂ ਹੀ, ਹੁਣ ਕੁਛ ਨਹੀਂ ਹੈਗਾ।
ਉਹ ਸਿਰੇ ਤੱਕ ਆ। ਬਾਕੀ ਤਾਂ ਮੈਂ ਸਾਫ਼ ਕਰਤਾ ਤੇ ਕਰਤਾ ਥੱਲੇ ਸਾਰਾ।
ਆ ਬੇਲ ਜੀ ਨੂੰ ਛਟਾ ਗੰਨੇ ਕਿੰਨੀ ਕੱਢ ਕੇ, ਇਹ ਸਾਲੀ ਦੂਈ ਆ ਜਿਹੜੀ ਬਬੂਲਰਾਂ ਚੜ ਜਾਂਦੀ ਆ।
ਹੂੰ
ਇਹਨੇ ਬੂਟਾ ਵਾਟਾ ਵਿੱਚ ਬੂਟਾ ਬੀਜੀ ਆ, ਪਤਾ ਹੀ ਆ ਇਹਦੇ ਬੇਲ ਬਹੁਤ ਸੀ।
ਆ ਬੂਟਿਆਂ 'ਚ ਬੀਜੀ ਆ ਨੇ। ਹਾਂ ਵੀ ਉਹ ਵਿੱਚ ਰੱਸੀ ਵੀ ਆ ਦੂਈ ਜਿਹੜੀ ਸੂਤਲੀ ਜੀ ਆਪਾਂ ਗੰਨੇ ਦੇ ਆਲੇ ਦੁਆਲੇ ਲਾਉਂਦੇ ਹੁੰਦੇ, ਉਹ ਵੀ ਆ।
ਆਹੋ, ਬਾ ਫਿਰ ਉਹੀ ਆ ਗੰਨੇ ਵਾਲਾ ਬੀਜਣਾ ਇਹਨੇ, ਜਿਹੜਾ ਪਸੀਨ ਤੇ ਹੇਠਾਂ ਖੇਤ ਆ ਇਹਦਾ, ਉਹ ਬੀਜਿਆ ਹੋਣਾ ਇਹਨੇ।
ਹੂੰ
ਅਬੀ ਵੀ ਤਾਂ ਪਾਇਆ ਬਈ ਹੁਣ
ਬੀਜ ਬਾਈ ਛੇ ਸੌ ਸਤੱਤਰ ਲੱਗੇ ਆ ਬੀਜਣ। ਮੈਂ ਦੋ ਤਿੰਨ ਬੰਦਿਆਂ ਨੂੰ ਪੁੱਛਿਆ ਵੀ ਆ, ਉਹ ਕਹਿੰਦੇ ਕੋਈ ਗੱਲ ਨਹੀਂ ਹੈਗਾ ਹਲੇ ਟਾਈਮ ਬੀਜ ਦੇ।
ਬਥੇਰਾ ਟਾਈਮ
ਪਹਿਲਾਂ ਹੋਰ ਸਲਾਹ ਤੀ ਬੀਜਣੇ ਦੀ, ਮੈਂ ਕਿਹਾ ਚੱਲ ਲੇਟ ਵੈਰਾਈਟੀ ਬੀਜ ਦੋ, ਕਹਿੰਦੇ ਕੋਈ ਗੱਲ ਨਹੀਂ ਹੋ ਜਾਣਾ ਕਹਿੰਦੇ ਇਹ ਵੀ।
ਹੋ ਜਾਣਾ ਬਥੇਰਾ।
ਬਾਕੀ ਦੇਖਦੇ ਆ।
ਹਾਂ, ਅਮਰੂਦ ਦੇ ਖਾ ਲਵਾਈ ਖਾਲੇ
ਅਮਰੂਦ ਖਾ ਲਾ ਤੂੰ, ਮੈਨੇ ਉਧਰ ਤੇ ਗੇੜਾ ਧਰ ਕੇ ਲਿਆਉਂਦਾ।
ਖੜ ਜਾ ਤੂੰ ਪਰ ਰੱਖਿਆ ਦੇਖ ਲੈ
ਆ ਖੂੰਜਾ ਚੱਕ ਦੇ। ਕਿਹੜੀਆਂ ਮਿੱਲ ਵੀ ਚੱਲਣਾ ਕੱਲ ਨੂੰ, ਕੱਲ ਨੂੰ ਮਿੱਲ ਵੀ ਚੱਲਣਾ।
ਹੈ ਕੀ ਗੋਗਾ
ਅੱਗ ਤਾਂ ਕਿੰਨੇ ਦਿਨ ਹੋ ਗਏ, ਕੱਲ ਨੂੰ ਚੱਲਣਾ ਮੈਨੂੰ ਲੱਗਦਾ।
ਹੈ ਆਦੋ ਕਿੱਦਾਂ ਅਮਰੂਦ ਲੱਗਾ ਸੀ, ਦੇਖੋ ਤੈਨੂੰ ਆ ਦੇਖ ਤੂੰ ਅਮਰੂਦ ਦੇਖ ਕੀ ਕਹਿੰਦੇ ਆ।
ਉਹ ਉੱਪਰ ਬਹੁਤ ਬੜੇ ਲੱਗੇ ਹੋਏ ਆ,
ਉਰੇ ਆ ਤੂੰ, ਤੈਨੂੰ ਉਰੇ ਦਿਖਾਉਂਦਾ, ਉਰੇ ਤਾਂ ਆ ਜਾ।
ਮੈਂ ਦੇਖ ਲਏ, ਮੈਂ ਖਾਦੇ ਨਹੀਂ ਹੈਗੇ।
ਅੱਧਾ ਅੱਧਾ ਕਿਲੋ ਦਾ ਅਮਰੂਦ ਹੈ,
ਹਾਂ, ਆਇਓ ਅਮਰੂਦ ਖਾ ਲਓ ਤੋਤੇ।
ਅੱਧਾ ਕਿਲੋ ਦਾ। ਓ ਤੋਤੇ ਆ ਦੇਖੋ, ਲੈ ਲੈ ਹੈ ਬਹੁਤ ਬੜੇ ਬੜੇ ਆ।
ਹੂੰ ਬੜੇ ਬੜੇ ਲੱਗੇ ਸੋਹਣੇ ਨਾਲ,
ਉਹ ਉਹਦੇ ਕਿੱਡੇ ਕਿੱਡੇ ਲੱਗੇ ਉੱਪਰ।
ਨਾਲੇ ਹੈ ਕੀੜਾ ਨਹੀਂ ਕੋਈ, ਇਨਸਾਫ ਪਏ ਆ।
ਮਿੱਠੇ ਦਾ ਪਤਾ ਨਹੀਂ,
ਮਿੱਠਾ ਤਾਂ ਹੈਗਾ ਬਹੁਤ ਇਹ।
ਟੌਪ ਦਾ
ਹੂੰ
ਐਨ ਪੂਰਾ ਕੰਮ ਦਾ। ਇਹ ਇਹ ਦੋ ਖਾਲਾ ਰੋਟੀ ਦੀ ਭੁੱਖ ਨੀ ਲੱਗਦੀ।
ਤੋਤੇ ਅਮਰੂਦ ਖਾ ਲਾ, ਆ ਜਾ ਓਏ।
ਓ ਤੋਤੇ ਉਰੇ ਆ ਉਰੇ
ਤੋਤਾ ਸਾਲਾ ਅਮਰੂਦ ਪਰ ਕਾਹਦੇ ਨਹੀਂ ਆਇਆ?
ਹੈ
ਤੋਤਾ ਅਮਰੂਦ ਤੇ ਦੂਰ ਕਿਵੇਂ ਰਹਿ ਗਿਆ?
ਓ ਤੋਤੇ, ਤੈਨੂੰ ਅਮਰੂਦ ਨਹੀਂ ਦਿਖਿਆ? ਤੋਤਾ ਖਾ ਜਾਂਦਾ ਕੋਈ ਦਾ ਅਮਰੂਦ। ਹੋ ਮੈਂ ਕਿਹਾ ਤੋਤਾ ਦਾ ਅਮਰੂਦ ਜਿਹੜੇ ਟੁੱਕੋ ਦਾ, ਤੈਨੂੰ ਅਮਰੂਦ ਨਹੀਂ ਦਿਖੇ।
ਕੀ ਹਾਲ ਚਾਲ ਹੈ ਤੇਰਾ?
ਉਹ ਤਾਂ ਦਿਖਿਆ ਨਹੀਂ ਮੈਨੂੰ।
ਹਾਂ,
ਆ ਵੀ ਤੁਸੀਂ ਉਹ ਲਾਈ ਇੱਧਰ,
हाँ जी।
ਉਧਰ ਵੀ ਗੋਭੀ ਲਾਉਂਦੇ ਆ ਪਰਾਂ ਵੀ।
हाँ जी।
ਉਹ ਉਹਦੇ ਲਈ ਉਹ ਸਰਤੀ
वो बीज कम गया होने लगा।
ਦਿਹਾੜੀ ਵੇ ਠੇਕੇ ਪਰ ਹੈ?
दिहाड़ी है।
ਸਾਡੇ ਵੀ ਲਾ ਦੋ ਦੋ ਦਿਹਾੜੀਆਂ।
क्या करिएगा?
ਬੁੱਟਾ ਹੈ ਬੱਟਾ, ਪਪੂਲਰ ਕੀ ਬੱਟ ਹੈ ਨਾ,
हम्म।
ਹਾਂ, ਉਹ ਵੱਢਣੀ
ਉਹ ਮਿੱਟੀ ਨਾ ਡੂੰਘੀ ਕਰਨੀ ਹੈ ਜਗ੍ਹਾ ਹੈ ਨਾ, ਐਨ ਵੀ ਐ ਨਹੀਂ ਮਾੜੀ ਮਾੜੀ ਸਾਫ ਹੀ ਕਰਕੇ ਕੱਖ ਪਾਸੇ ਹੋਏ ਟੱਕ ਲਾ ਕੇ ਐਨ ਬਾਲ ਨਾਲੇ ਇੱਕ ਟੱਕ ਇੱਧਰ ਇੱਕ ਇੱਧਰ ਦੂਰ ਮਾਰਨਾ ਗੱਬੇ ਐਨ
ਟੱਕ ਦੂਰ ਗਏ ਨੇ।
अच्छा
ਕਣਕ ਬੀਜਣੀ ਹੈ। ਮੈਂ ਤੈਨੂੰ ਖੇਤ ਦੇਖ ਕੇ ਦੱਸਦਾ ਵੀ ਬੱਟ ਆ ਕਿੱਕਣਾ ਅੱਜ।
कोई नहीं।
ਕੱਲ ਤੂੰ ਵਿਹਲਾ ਹੈ?
हाँ नहीं अभी तो उधर है, जब इसका लगाएगा तो कर देगा काम, बोलिएगा तब न करेगा।
ਪਰਸੋਂ ਨੂੰ ਦੇਖ ਬੇ ਇੱਧਰ ਦੋ ਦਿਨ ਤਾਂ ਦੇਖ ਵਿਆਹ ਹੈ ਸਾਨੂੰ।
ਕਹਿ ਤਾਂ ਦਿੱਤਾ, ਕਰ ਦੇ ਕਰ ਦੇ, ਪਰਸੋਂ ਨੂੰ ਕਰ ਦੇ।
ਉਹ ਪਰਸੋਂ ਨੂੰ ਵਿਆਹ ਨਹੀਂ,
ਤਾਂ ਵਿਆਹ ਨੂੰ ਕਿਆ, ਉੱਥੇ ਦੇ ਵਿਆਹ ਚ ਇਹ ਰੋਟੀਆਂ ਖਾ ਲੂਗੇ ਦੋ।
ਪਰਸੋਂ ਨੂੰ ਨਹੀਂ, ਚੌਥੇ ਨੂੰ ਕਰ ਦੇ
ਚੌਥੇ ਨੂੰ ਕਰ ਦੇ,
हाँ ब्याह के बाद कर,
ਚੌਥੇ ਨੂੰ ਕਰ ਦੂੰ ਨਾਲੇ ਬੱਤ ਆ ਜੂ ਕਹਿਣ
ਚੌਥੇ ਨੂੰ।
ब्याह के बाद कर लो।
ਹੂੰ ਪੰਜ ਤਰੀਕ ਨੂੰ ਕਰ ਦੀ,
ਵਿਆਹ ਦੇ ਬਾਅਦ ਰੱਖ,
ठीक
ਚਾਰ ਦਾ ਵਿਆਹ।
ਚਾਹੇ ਠੇਕਾ ਕਰਨੀ ਚਾਹੇ ਦਿਹਾੜੀ, ਇੱਕ ਬੰਦਾ ਆ ਜਾਓ ਫਿਰ।
ना दिहाड़ी दिहाड़ी चलेगा। अमरूद कहाँ है? अमरूद तो खिलाओ मैनू भी बड़ा।
ਵਾਹ ਯਾਰ ਭੁੱਖ ਦਾ
ਦਿਹਾੜੀ ਪਰ ਤੂੰ ਹੀ ਆ ਜੀ, ਇੱਕ ਬੰਦਾ ਆ ਜਾਓ, ਬਹੁਤ ਆ।
अच्छा जी
ਇੱਕ ਬੰਦਾ ਭੇਜੀ ਆ ਕੰਮ ਦਾ।
ਹੂੰ
ਹੋ
ठीक है। ये दो के अलावा दो रख लो तो लताम तो बहुत बड़ा बड़ा है।
ਅਮਰੂਦ ਤਾਂ ਬਹੁਤ ਲੱਗੇ ਪਏ ਆ।
ਹਾਂ ਖਾ ਲਾ, ਆ ਜਾ ਖਾ ਲਾ, ਬੜਾ ਬਲਾ ਤਾਂ ਹੀ ਤਾਂ ਤੈਨੂੰ ਮੈਂ ਕਹਿੰਦਾ ਵੀ ਤੋਤਾ ਤੈਨੂੰ ਮਰੂਦ ਨਹੀਂ ਗਿਆ
ਹੂੰ
बल्ले बल्ले इसमें तो है एक एक किलो पौआ पौआ का।
ਵਧੀਆ ਭਾਈ। ਇਹ ਅੱਧਾ ਕਿਲੋ ਦਾ ਹੁਣ ਸਾਰਾ ਭੰਡਾਰਾ ਹੁਣ ਪਛਾਣ ਨਹੀਂ ਹੋਣਾ ਵੀ ਕਿਹੋ ਜਿਹਾ ਤੋਤਾ ਕਿਹੋ ਜਿਹਾ ਮੂੰਹ ਹੋ ਗਿਆ।
आए
ਇਹ ਦੱਸ ਸਾਲਾ ਕੋਲ ਲੱਗ ਗਿਆ, ਅਮਰੂਦ ਦਿਖੇ ਨਹੀਂ
बल्ले बल्ले इसमें तो बहुत बड़ा बड़ा है, एक एक किलो का है।
ਨਾ। ਸਾਲਾ ਅਮਰੂਦ ਨਸਲ ਵਾਲਾ ਇਹ ਹਨਾ।
ਲੈ ਤੋੜ ਕੇ ਠਾ ਪਿਆ ਸਾਲਾ, ਦੰਦੀ ਵੱਢ ਕੇ ਦੇਖ ਤੂੰ,
ਦੇਖ।
क्या है वो
ਖੰਡ ਪਈ ਐ। ਤੇ ਸਿਆਲਾ ਸਿਆਲਾ ਅਮਰੂਦ ਮਿੱਠਾ ਹੀ ਹੁੰਦਾ
ਹੂੰ
वो तारा देखो नहीं सट रहा है तारा।
ਹੈ।
ਨਾ ਤਾਰਾਂ ਦਾ ਦੂਰ ਆ।
बल्ले बल्ले तो आधा आधा
ਅਮਰੂਦ ਬਹੁਤ ਮਿੱਠਾ ਦੇ ਦੇ, ਲਿਆ ਤੂੰ ਹੋਰ ਤੋੜ ਲੈ।
ਮੇਰੀ ਗੱਲ ਸੁਣਾ, ਤਾਰਾਂ ਤੇ ਨਿਗਾਹ ਰੱਖੀ, ਜਾਮ ਕਿੱਧਰ ਮੰਗਲਾ ਲੜਕੂਗਾ ਉੱਪਰ ਨਹੀਂ ਪੁੱਠਾ।
अरे
ਆ ਗਿਆ ਤੇ।
ਆਏ ਕਿੱਦਾਂ ਦੇ ਤੂੰ ਕਿੱਦਾਂ ਹੋਇਆ ਐਦਾਂ
ਹੂੰ
एक हाले और है वो देखिए आधा किलो का।
ਆਏ ਜੇ ਅਮਰੂਦ ਨਾ ਉੱਥੇ ਆਏ, ਮੈਂ ਕਹਿੰਦੇ ਬਾਹਰ ਤੇ ਆਏ ਵੇ ਜੀ। ਆ ਸਾਲੇ ਨੇ ਲਾ ਇੱਥੇ ਲੱਗੇ ਵੇ ਝੱਲੀਆਂ ਕਾ
ਹਾਂ
बल्ले बल्ले
ਹਾਂ, ਇਹ ਜੇ ਪਰ ਉੱਪਰ ਬਹੁਤ ਪ- ਪਏ ਰੇੜੀਆਂ, ਕਹਿੰਦੇ ਜੀ ਬਾਹਰ ਤੇ ਅਮਰੂਦ ਆ ਇਹ।
ਬਾਹਰ ਤੇ ਅਮਰੂਦ ਆਇਆ ਪਿਆ।
हम्म
ਆਏ ਵੀ ਸਾਡੇ ਇੱਥੇ ਵੀ ਲੱਗੇ ਵੇ ਸਾਡੇ ਬਾਹਰ ਵਾਲੇ। ਹਾਂ
बहुत मीठा है फिर तो इसका।
ਉੱਤੇ ਹੋਰ ਤਾਂ ਤੋੜ ਦੇਖੋ, ਹੋਰ ਤੋੜ ਦੇਖੋ, ਦੇਖ ਕੇ ਕਿਧਰੇ
हाँ आ देखिए आ देखिए
ਇੱਧਰ ਲੱਗਿਆ ਹੋਇਆ ਬਹੁਤ ਆ।
ਕਿੱਥੇ
ਆ ਲੱਗਿਆ ਉੱਪਰ ਉਹਦੇ,
ਉਹ ਲੱਗਿਆ ਹੋਇਆ ਉੱਤੇ ਤੋੜ ਬਾਈ ਬਣ ਕੇ ਜਾ। ਚੱਲ ਇੱਕੇ ਬਥੇਰਾ ਹੈ, ਇੱਕੇ ਬਹੁਤ ਹੈ।
ਆਹੀ ਲੈ ਲੈਣਾ।
ਆਹ ਹੀ ਫੇਕ ਲੱਗ ਗਿਆ ਇੱਧਰ ਬੂਟੇ ਨੂੰ, ਬਹੁਤ ਅਮਰੂਦ ਖਰਾਬ ਹੋ ਗਿਆ
चलो कोई नहीं मैं तोड़ देता हूँ।
ਹੂੰ
ਹੈਨਾ।
हम्म देखिए कहाँ है
ਆਹ ਹੈ ਇਹ ਨਹੀਂ ਪਰ ਆਹ ਹੈ ਆਹ ਆਹ ਤੂੰ ਨਾ ਮਰਜ਼ੀ ਕੀਤੀ ਸਹੀ ਗਾਇ ਆਈ ਵੀ ਆ ਉਰੇ ਕੋਈ ਬੈਣ ਹੈ।
इसी पर। बोले है देखो सरदार जी।
ਛੱਡ ਦੇ ਆ ਸਰਦਾਰ ਜੀ, ਛੱਡ ਦੇ ਆ ਲੈ।
ਸਾਹ ਪੇ ਨਾਲੇ ਦੇਖ ਲੈਣਾ।
ਨਾਲੇ ਕੀੜਾ ਨਹੀਂ ਹੈਗਾ ਕੋਈ।
ਆ ਖਰਬੂਜਾ ਜਿਹੜਾ ਅਮਰੂਦ ਆ, ਖਰਬੂਜਾ ਜਿਹੜਾ ਹੈ
ਦੇ ਤਾਂ ਸਹੀ।
आ
ਆ ਲਿਆ, ਦੇ ਦੇ ਇੱਕ ਦੋ ਲਿਆ ਤਾਂ ਤਿੰਨ ਤਿੰਨ ਕਿਲੋ ਤਿੰਨ ਕਿਲੋ ਤਿੰਨ ਅਮਰੂਦ ਨਾ ਕਿਲੋ ਦੇ ਉੱਪਰ ਹੋਣਗੇ ਤਿੰਨ ਅਮਰੂਦ ਇਹ।
ਕੰਮ ਅੱਗੇ ਚੱਲਿਆ ਪਰਾਂ ਤੇ।
ਬਸ ਫਿਰ ਦੇ, ਬਸ ਬਸ ਬਹੁਤ ਆ, ਫੇਰ ਦੇ ਦਿਓ, ਬਹੁਤ ਆ।
ਸੇਬ ਹੁੰਦਾ ਸਾਲਾ ਐਡਾ, ਸੇਬ ਤੇ ਵੀ ਬੜਾ ਏ।
ਸ਼ਾਮ ਤਾਈਂ ਉਰੀ ਆ ਹੁਣ।
ਹੋ ਮੈਂ ਸੇਬ ਤੇ ਵੀ ਬੜਾ ਏ। ਆ ਦੇ ਆ ਦੇਖ, ਇਹ ਜੇ ਆ, ਦੇਖ ਲੈ।
ਲੈ ਦੇਖ ਤਾਂ ਸਹੀ, ਲੈ ਦੋ ਹੱਥਾਂ ਪਰ ਚਾਰ ਅਮਰੂਦ ਬੰਦੇ ਦੇ ਹੱਥ ਪਰ ਨਹੀਂ ਆ ਸਕਦੇ, ਐ ਫੜ ਨਹੀਂ ਸਕਦਾ
इसका
ਹੂੰ ਹੂੰ ਸੁਸਰੇ ਦੇ ਦੇਖਣ ਵਾਲੇ
ਚਾਰ ਅਮਰੂਦ ਆਏ ਹੈ।
इसका तो सर बीज बना के ले जाएंगे बिहार में।
ਮੇਰੀ ਬਾਲ ਸੋਹਣਾ ਹੁਣ
हाँ जी
ਬਰੂ ਇੱਥੇ ਜੰਮੇ ਹੋਣੇ ਬਥੇਰੇ ਵੱਟ ਲੈ ਜੀ। ਤੇਰਾ ਉਹ ਕਿਆ ਕਹਿੰਦੇ ਹੁਣ ਪਰ ਚੌਥੇ ਨੂੰ ਪੱਕਾ ਰਹੀਂ ਹੋ, ਠੀਕ ਹੈ? ਅੱਛਾ ਖੁੱਲ ਕੇ ਨਹੀਂ ਬੋਲਿਆ ਤੂੰ।
ना ठीक है,
ਹਾਂ ਚੌਥੇ ਨੂੰ ਆ ਜਾ।
दो बंदा।
ਇੱਕ ਬੰਦਾ ਆਇਓ, ਇੱਕ ਬੰਦੇ ਦਾ ਕੰਮ ਹੈ ਨਹੀਂ ਠੇਕਾ ਕਰ ਲਾ, ਜੇ ਦੋ ਨੇ ਆਉਣਾ ਨਾ।
ਅੱਕਾ ਆ ਗਿਆ ਬੂਆ। ਨਾਲ ਅਸੀਂ ਲੱਗ ਜੂਗੇ।
ਮੇਰੇ ਕਹਿੰਦੇ ਤਿੰਨ ਆਏ ਨਾ ਠੇਕਾ ਕਰ ਲੈਣਾ, ਦੋ ਆ ਜਾਓ, ਮੈਂ ਕਹਿੰਦਾ ਤਿੰਨ ਆ ਜਾਓ।
ਠੇਕਾ ਕਰ ਲੈ ਦੋ ਆਜੋ।
ਦੇਖ ਆਈ ਜਾ ਕੇ, ਮੈਂ ਤੁਹਾਨੂੰ ਦੱਸ ਦੇਣਾ ਵੀ ਇੱਥੇ ਤੇ ਆਈ ਸਿੱਟਣਾ, ਠੀਕ ਹੈ ਨਾ?
ਪਤਾ ਹੀ ਆ ਬੂਟਿਆਂ ਨੇ ਡਾਉਣਾ ਸਾਫ਼ ਕਰ ਦੇਣੇ
ਨਹੀਂ ਫੇ ਗੰਗੇ ਗੰਗੇ ਵਾਲੀ ਫੌਜ ਨਹੀਂ ਹੈਗੀ,
हम्म
ਉਂਗਲੇ ਨਾਲ ਸਾਫ਼ ਕਰ ਦੇਣਾ ਉਹਨਾਂ ਨੇ।
ये मशीन भी लिया है।
ਕਾਲੇ ਦਾ।
ਲੈਣਾ ਤਾਂ ਸਾਲਾ ਵਿਕ ਗਿਆ ਇੱਕ ਮਸ਼ੀਨ ਹੁਣ ਲੈਣਾ ਥਾ ਜਿੱਦਣ ਫੋਨ ਕਰਿਆ ਹੋ ਤਾਂ ਹੀ ਅਸੀਂ ਰੂੜਾ ਵੀ ਕਹਿ ਸਕਦਾ ਨਹੀਂ, ਉਹ ਦੇ ਕੇ ਜਦੋਂ ਮਸ਼ੀਨ ਚੱਕ ਕੇ ਲਿਆਉਣਾ ਤਾਂ ਇਹ
ਤਾਂ ਹੀ ਤਾਂ ਰੂਟਾ ਬੀਟਰ ਕੈਨਸਲ ਕਰਤਾ ਸੀ।
अच्छा
ਉਹ ਸਾਲਾ ਵਿਕ ਗਿਆ ਇੰਨੇ ਨੂੰ। ਮੈਂ ਕਿਹਾ ਚੱਲ ਹੁਣ ਗਾਹਾਂ ਨੂੰ ਦੇਖੀ ਜਾਊਂਗੀ, ਸਾਲ ਪਾ ਕੰਮ ਜਾ ਪਿਆ ਹੁਣ ਤਾਂ,
हाँ जी हाँ।
ਮੈਨੂੰ ਤਾਂ ਕਰਦਾ ਦਾ ਸੌਦਾ ਸੀ, ਅੱਜ ਆ ਜਾਏਗੀ
ਠੀਕ ਨਹੀਂ? ਨਹੀਂ ਤਾਂ ਉਹਨੂੰ ਲਿਆ ਕੇ ਖੜਾ ਦੇਣਾ ਤਾਂ ਉਹ ਹਾਏ ਬਿੱਠੇ ਪਏ ਆ।
हम्म
ਮੈਂ ਹੁਣ ਰੋਟੀ ਦੀ ਲੋੜ ਨਹੀਂ ਹਲੇ ਤੇ ਪਹਿਲੇ ਸਹੀ
एक घंटा के बाद खाएंगे।
ਇੱਕ ਘੰਟਾ।
ਤਾਂ ਕਰੀਏ ਸਟਾਰਟ ਫਿਰ
ਹੂੰ ਹੂੰ ਮੈਂ ਬੀਜ ਦਾ ਉੱਧਰ ਤੇ
ਉੱਧਰ ਤੇ ਆਹੀ ਦੇ ਚਲਾਇਓ
ਆ ਗੂਲਾ ਚੱਕ ਦੇ ਦੂੰ, ਮੈਂ
इसका पार्टी कर दीजिएगा।
ਆਹੋ। ਮੈਂ ਬੁਰਾ ਕਾ ਟਰੈਕਟਰ ਤੂੰ
ਉੱਧਰ ਤੇ ਲਿਆਉਂਦਾ।
हम्म
ਚਲ ਠੀਕ ਆ।
ਨਾ
ट्रैक्टर के पार्टी कर दीजिएगा।
ਪੱਟ
ਅਜਾ ਸਾਡੀ ਟਰੈਕਟਰ ਦੀ ਪਾਰਟੀ ਨਹੀਂ ਹੋਈ, ਸਾਲ ਹੋ ਜਾਂਦਾ ਟਰੈਕਟਰ ਨੂੰ।
मैनू मैनू कहाँ मिला है पार्टी?
ਯਾਰ ਸਾਡੇ ਸਾਡੇ ਕੰਮੇ ਨਹੀਂ ਕਰਨਾ ਤੁਸੀਂ ਪਾਰਟੀ, ਜਿਹੜਾ ਕੰਮ ਕਰਦੇ ਉਹ
ਜਿਹੜਾ ਵੀ ਬੰਦਾ ਆਉਂਦਾ
काम किया नहीं था वो जीरी गुडाई में, जीरी गुडाई में किया नहीं, हमको कहाँ मिला?
ਦੇਤੀ ਅਸੀਂ ਪੰਦਰਾਂ ਪੰਦਰਾਂ ਸੌ ਰੁਪਏ ਅਸੀਂ ਪਾਰਟੀ ਦਾ ਦਿੱਤਾ ਹੈ। ਹਾਂ
ਕੋਈ ਨਾ, ਜਿੱਦਣ ਬੂਟੇ ਸਾਫ਼ ਕਰੂੰਗਾ ਦੇ ਦੂੰਗਾ ਤੈਨੂੰ ਪਾਰਟੀ, ਲੈ ਲਈ
ਤੈਨੂੰ ਪਾਰਟੀ ਦੇ ਦੂੰਗੇ।
ठीक है,
ਬਸ।
ਹਾਂ
ਐਂ ਕਹਿ ਵੀ ਹੋਰ ਪਾਰਟੀਆਂ ਹੋਵੇ ਗਾਹਾਂ ਉਹਨੀ ਕਿਹਾ ਜਾਂ ਹੋਰ ਲਈਏ।
ਹਾਂ
इसका बारह और आएगा।
ਆਹ
ਹਾਂ
हम काम तो अपना
ਚੱਲ ਦੇਖੀਏ।
ਹਾਂ ਹਾਂ तो ठीक है, ਹੁਣ बड़े गाड़ी का जमाना है, छोटी का नहीं है, ਠੀਕ ਨਹੀਂ?
बढ़ते जाएगा, कटना नहीं। हम्म
ਸਕਾਟ ਹੁੰਦਾ ਤਾਂ ਤੋਤੇ ਨੂੰ ਵੀ ਪਤਾ ਹੈ।
स्कोड।
ਸਕਾਟ ਤੇ ਬਾਅਦ ਫਿਰ ਮੈਸੀ ਹੋਇਆ, ਫਿਰ ਅਰਜਨ ਹੋਇਆ ਦੂਆ ਉੱਤੇ।
हम्म हम्म
ਹੁਣ ਆ ਲਿਆਂਦਾ ਮਹਾਰਾਜ ਦੀ ਕਿਰਪਾ ਨਾਲ। ਮਹਾਰਾਜ ਜਦ ਆਉਣੇ ਵਾਲਾ, ਅਸੀਂ ਕੌਣ ਆ ਲੈਣੇ ਵਾਲੇ
ਲਾਹੌਰ ਆ
हम्म
ਆਇਆ ਨਹੀਂ, ਆਪਾਂ ਕੌਣ ਆ?
ਹੈ ਕਿ ਨਹੀਂ? ਤੋਤੇ ਮਿਹਨਤ ਵੀ ਬਹੁਤ ਕਰਦੇ ਬਾਈ, ਤਾਂ ਦੇਖਿਆ ਹੀ ਹੈ, ਕਦੇ ਬੈਠਦੇ ਘਰਾਂ ਫੇਰ ਮਿਹਨਤ ਨਾਲ ਸਭ ਕੁਝ ਹੈ, ਠੀਕ ਨਹੀਂ?
हाँ जी हाँ, वो तो सब कुछ।
ਹਾਂ ਚੱਲ ਦੇਖ ਰਾਤ ਵੀ ਕਰ ਗਾਹਾਂ।
ਚਲੋ ਜੀ ਬਾਈ, ਦੇਖਦੇ ਬਿਜਾਈ ਸ਼ੁਰੂ ਕਰਦੇ ਆ ਹੁਣ।
ਲੈ ਭਾਈ ਲਾਗੇ ਬੀਜਣ, ਜਿਹੜਾ ਝੱਲੀਆਂ ਵਾਲਾ ਖੇਤ ਦਾ ਆਪਣਾ, ਉਹਨੂੰ ਲੱਗੇ ਬੀਜਣ। ਐਨ ਵਧੀਆ ਵੱਟ ਆ ਗਿਆ ਫੁੱਲੇ ਤੇ, ਹੁਣ ਧੌਣਾ ਤਾਂ ਇੱਕ ਨਾ ਵੱਧ ਵੀ ਨਹੀਂ ਤਾਉਣਾ ਇਹਨੇ। ਲਾਗੇ ਗੇਰ ਹੁਣ ਕਾਲੇ ਵਾਲਾ ਸੁਪਰ ਸੀਡਰ ਲਿਆਂਦਾ, ਅੱਗੇ ਨੂੰ ਪੂਰਾ ਗੇਰ ਲਿਆ ਪੂਰਾ। ਠੀਕ ਹੈ, ਖੇਤ ਵੱਟ ਐਨ ਹੁਣ ਖੇਤ ਵੱਟ ਫੋੜ ਵੀ ਨਾਲੇ ਲਿਆਂਦਾ ਆਪਾਂ ਨੇ, ਵੱਟਾ ਪਾ ਕੇ ਹੀ ਜਾਣਾ ਤੇ ਉੱਧਰ ਵਿਆਹ ਏ, ਤੇ ਵਿਆਹ ਕਿੰਨੀ ਆ ਦੋ ਦਿਨ ਆਹ ਨਿਬੇੜ ਕੇ ਜਾਉਂਗੇ ਕੰਮ ਆਪਣਾ। ਆਏ ਆ ਬੜੇ ਟਰੈਕਟਰ ਵਾਲੇ ਇੱਕ ਵਾਰੀ ਕੰਮ ਨਿਬੇੜ ਦਿੰਦੇ ਬਾਈ, ਦੋ ਟਾਈਮ ਨਹੀਂ ਕਮਾਲ ਦਾ ਕੰਮ ਹੈਗਾ। ਚੱਲ ਨਹੀਂ ਫਰੀ ਆ, ਸੁਹਾਗਾ ਜੋੜੀ, ਜਿੰਦਾ ਜੋੜੀ, ਕਦੇ ਫਾਲੇ ਪਾ ਲਿਆ ਤਾਂ ਜਿੰਦਾ ਤਾਂ ਆਉਣਾ ਹੀ ਆਉਣਾ, ਫਾਲੇ ਪਾ ਲਿਆ, ਸੁਹਾਗਾ ਪਾ ਲਿਆ, ਤਵੀਆਂ ਪਾ ਲਿਆ, ਹੁਣ ਇੱਕ ਵਾਰੀ ਕੰਮ ਜਾ ਹੋ ਜਾਂਦਾ ਤੇ ਖੇਤ ਵੱਤ ਹੋਵੇ। ਆਹ ਵਧੀਆ ਹੈ। ਪਰਾਲੀ ਵੀ ਬਹੁਤ ਯਾਰ ਉਹਦੇ। ਬਾਕੀ ਗੱਗੇ ਨੂੰ ਦੇਖਦਾ, ਗੱਗਾ ਕਦ ਆਉਂਦਾ। ਗੱਗੇ ਨੂੰ ਫੋਨ ਵੀ ਕਰਿਆ, ਪਤਾ ਨੀ ਜਿੰਮੇ ਗਿਆ ਵਿਆ ਉਹ। ਯਾਰ ਖੁੰਝਾ ਬਦਾਣੇ ਛੱਡ ਦਵਾਂ ਯਾਰ, ਹੁਣ ਵੇੜ ਦਵਾਂ ਕੰਮ ਗੈਲ ਦੀ ਗੱਲ, ਕਟਾਈ ਵੀ ਕਰਨੀ ਆ ਫਿਰ ਇਹਨੇ ਦੁਬਾਰਾ ਦਾਣੇ ਛੱਡਣੇ ਪੈਣੇ ਆ। ਚੱਲ ਚੱਲ ਹੁਣ ਤਾਂ ਹੁਣ ਤਾਂ ਚੱਲ ਪਏ ਸਾਰੇ ਬੋਰੇ, ਚੱਲ ਪਏ। ਮੈਂ ਕਿਹਾ ਸਾਰੇ ਬੋਰੇ ਚੱਲਦੇ, ਠੀਕ ਆ ਹੁਣ। ਚੱਲ ਹੁਣ ਤਾਂ ਇਹ ਬੱਟ ਬਹਿ ਜਾ, ਮੈਂ ਖੁੰਝੇ ਕੁੱਟਣੇ ਇੰਨੇ ਨੂੰ ਕੰਮ ਨਿਬੜਿਆ ਬਸ। ਗਹਿਰੇ ਬੱਟਾ ਪਾ ਕੇ ਸਿਰੇ ਲਾ ਕੇ ਆਪਣਾ ਲੱਗ ਜਾਣਾ। ਚਲੋ ਠੀਕ ਆ, ਫੇਰ ਦੇਖਦੇ ਭਾਈ।
ਲੋ ਜੀ, ਬੀਜ ਘਟ ਗਿਆ ਬਾਈ। ਬਾਪੂ ਭੇਜਿਆ ਹੈ ਤਾਂ ਬੀਜ ਲੈਣ, ਕਾਲਾ ਚਾਚਾ ਫੜਾ ਕੇ ਗਿਆ ਆਉਂਦਾ ਲਈ ਆ ਗਿਆ। ਉਹ ਪਿੰਡ ਕੋਲ ਤੇ ਫੜ ਕੇ ਲੈ ਤੁਰ ਕੇ, ਸਾਡੇ ਕੋਲ ਮੋਟਰਸਾਈਕਲ ਹੈ ਨਹੀਂ ਤਾਂ ਉਹਦੇ ਕਰਕੇ ਕਾਲਾ ਚਾਚਾ ਅੱਧ ਤੱਕ ਕਰ ਗਿਆ, ਉਹ ਵੀ ਕੰਮ ਕਰਦਾ ਤਾ।
ਤੇ ਕਿੰਨਾ ਕੁ ਹੈ ਹੁਣ?
ਕਹਿੰਦਾ ਇੱਕ ਵਾਰ ਦਸ ਕਿਲੋ ਲਿਆਇਆ, ਕਹਿੰਦਾ ਕੰਡੀ ਨਾਲ ਤੋਲ ਕੇ।
ਬਾ ਠੀਕ, ਫਿਰ ਉਹ ਬੀਜ ਦਸ ਕਿਲੋ ਤੇ ਉਹ ਤੇ ਘੱਟ ਤਾਂ ਫਿਰ ਬੀਜ ਬਾਲਟੀ 'ਚ ਦਸ ਕਿਲੋ ਨਹੀਂ ਆਉਂਦਾ ਉਹ 'ਚ, ਉਹ ਜੋਕਣੀ ਪੈਣੀ ਆ ਬਾਲਟੀ।
ਫੇਰ ਮੈਨੂੰ ਨਹੀਂ ਪਤਾ ਹੈਗਾ ਹੁਣ ਜੋਕ ਨਹੀਂ ਤਾਂ ਹੀ ਵੀ ਘੱਟ ਪੈਂਦਾ ਹੋਊਗਾ। ਬਾਲਟੀ ਮੈਂ ਦਸ ਕਿਲੋ ਕਿੱਥੇ ਪੈ ਜੂਗਾ ਸਾਲਾ, ਪੀਪਿਆਂ ਮੈਂ ਪੈਂਦਾ
ਆਹ ਤਾਂ ਜ਼ਿਆਦਾ ਆਹ ਤਾਂ ਜ਼ਿਆਦਾ ਲੱਗਦਾ ਬੀਜ ਮੈਨੂੰ ਦਸ ਕਿਲੋ ਪੂਰਾ ਇਹ ਹੈ।
ਦਸ ਕਿਲੋ ਆ ਕਹਿੰਦਾ ਆਹ। ਹਾਂ
ਅੱਛਾ
ਬਾਕੀ ਹੁਣ ਕਾਲੇ ਨੂੰ ਪਤਾ ਹੋਊ।
ਚੱਲ ਦੇਖ ਲੂੰਗੇ, ਉਹ ਤਾਂ ਬਾਅਦ ਮੈਂ ਕਰ ਲੂੰਗੇ, ਉਹ ਤੇ ਹੀ ਲਿਆ ਹੋਇਆ ਇਹ।
ਬਸ ਫਿਰ
ਉਹਨੂੰ ਕਣਕ ਦੇ ਦੇਣੀ ਤੋਲ ਕੇ ਬਸ ਉਨੀ।
ਬੀਜ ਉਹ ਕਰ ਲਈ, ਬੀਜ ਘਟਾ ਲਾ ਮਾੜਾ ਜਿਹਾ, ਹੁਣ ਨਾ ਕਿਤੇ ਘੱਟ ਜੂਵੇ।
ਉਹ ਬੀਜ ਯਾਰ ਇਹਨੇ ਸਹੀ ਪਾਇਆ, ਇੱਕ ਤਾਂ ਉਹ ਪਰਲੇ ਖੇਤ ਮੈਂ ਇੱਕ ਫਾਂਟ ਫਾਲਤੂ ਲੱਗ ਗਈ ਜਿਹੜੀ ਗੱਭੇ ਮਾੜੀ ਜੀ ਬਾਦੀ ਦੀ, ਸਮਝ ਗਿਆ?
ਆਹੋ ਹੂੰ
ਉਹ ਸਹੀ ਆਇਆ ਬੀਜ ਐਨ।
ਤਾਂ ਖੁੰਝਾ ਗੁੱਡਿਆ ਕੋਈ ਫਿਰ ਖੁੰਝੇ ਗੁੱਡਣੇ ਜਿੰਨੇ ਨੂੰ ਮੈਂ ਗਿਆ ਤਾਂ।
ਖੂੰਜਾ ਕਿੱਥੇ ਗੁੱਡਿਆ ਮੈਂ? ਮੈਂ ਤਾਂ ਆਰਾਮ ਕਰਦਾ ਤਾ।
ਹਾਂ ਆਰਾਮ ਕਰ ਲੈ, ਥੱਕ ਗਿਆ ਤੂੰ ਬਹੁਤ, ਚਾਲੀ ਕਿੱਲੇ ਬੀਤੇ ਨਾ
ਆਹ ਚੱਲ ਇਹ ਤਾਂ ਚੱਲੀ ਜਾਏਗਾ ਕਰਦੇ ਕੰਮ। ਗੁੱਡ ਦੇਣੇ ਆਪਾਂ ਨੇ ਹੁਣ ਟਾਈਮ ਲਾਉਣਾ ਜਦੇ ਗੁੱਡ ਦੇਣੇ ਬਸ ਮੈਂ।
ਤੇ ਫੜ ਬਾਬਾ ਡੌਲ ਕਰਦੇ ਤੂੰ ਜਿੰਦੇ ਖੁੰਝੇ ਗੁੱਡਦੇ
ਬਹੁਤ ਆ ਬੀਜ ਹੁਣ ਤਾਂ ਸਰ ਜਾਣਾ ਵਾਧੂ ਆ।
ਹੁਣ ਤਾਂ ਵਾਧੂ ਐ,
ਕਾਂ ਅੱਧਾ ਘੰਟਾ ਖਰਾਬ ਹੋ ਗਿਆ ਆਹੀ ਗੱਲ ਪਿੱਛੇ।
ਹੋਣਾ ਹੀ ਤਾਂ ਬਾਈ।
ਉਹ ਬੀਜ ਇਹ ਹੈ ਵੀ ਘਰ ਵਾਲਾ ਆਪਾਂ ਨੇ ਕਿਹੜਾ ਸਾਫ਼ ਕਰਿਆ, ਇੰਨਾ ਤਾਂ ਚਾਹੀਦਾ ਹੀ ਤਾਂ। ਚਾਲੀ ਕਿਲੋ ਪੰਤਾਲੀ ਕਿਲੋ ਬੀਜ ਹੋਇਆ ਇਹ ਹੁਣ।
ਚੱਲ
ਪਹਿਲਾਂ ਫਿਰ ਇਹ ਅੱਠ ਸੱਤ ਕਿਲੋ ਹੀ ਪੈਂਦਾ ਤਾਂ ਬਾਲਟੀ।
ਲੈ ਫਿਰ ਰੱਬ ਦਾ ਨਾਮ ਖਿੱਚਦੇ ਕੰਮ ਨੂੰ। ਹੁਣ ਨੂੰ ਘਰ ਹੋਣਾ ਤਾਂ ਬੀਜ ਕੇ ਡੌਲ ਪਾ ਕੇ ਆ ਖੜਤ ਮਾਰਦੀ ਐ, ਮਾਰਦੀ ਫਿਰ।
ਹੋਰ
ਹਾਂ ਹੁਣ ਨੂੰ ਘਰ ਹੋਣਾ ਤਾਂ।
ਚੱਲ ਕੋਈ ਨਾ, ਹੁਣ ਤਾਂ ਨਿਬੇੜ ਦੇਣ ਦਾ ਕੰਮ ਕਰਦਾ ਆਪਾਂ ਨੇ।
ਹਾਂ ਹੁਣ ਹੁਣ ਦਾ ਪਿੰਡ
ਹੂੰ
ਖਿੱਚ ਦੇਣਾ ਦਾ ਕੰਮ ਹੁਣ ਨੂੰ। ਆਹੀ ਗਿੱਲਾ ਥੋੜਾ ਉਹਦੇ ਪਾਣੀ ਦੁਬਾਰਾ ਪੈ ਲਿਆ ਤਾਂ ਥੋੜਾ ਜਿਹਾ ਫਿਰ ਭੁਰ ਗਿਆ ਨਾ।
ਲਾ ਖੇਤ ਤਾਂ ਐਨ ਬਣ ਗਿਆ, ਖੇਤ ਵੀ ਐਨ ਬਣ ਗਿਆ ਹੁਣ ਹਨਾ।
ਹੁਣ ਤਾਂ ਗਿੱਲ ਵਾਧੂ ਖੜੀ ਇੰਨੀ ਦਾ ਗਿੱਲ।
ਆ ਜੰਮੂ ਵੀ ਬਹੁਤ ਟੌਪ ਦੀ ਕਣਕ,
ਹਾਂ ਪੂਰੀ ਗਿੱਲ ਆ।
ਫੁੱਲ ਫੁੱਲ। ਚੱਲਾਂ ਬੀਜਾਂ ਫਿਰ, ਚੱਲੀਏ ਬੀਜ ਕੇ ਕੰਮਕਾਰ ਕਰੀਏ ਕੋਈ ਹੋਰ।
ਬੀਜ ਬੀਜ ਆ ਬੀਜ ਲਿਆ ਕਰ ਸਟਾਰਟ ਫਿਰ ਖੁੰਝੇ ਗੁੱਡੀ ਲਿਆ ਫੜਾ ਤਾਂ ਮੈਂ ਚਲਾਵਾਂ ਫਿਰ ਬੈਠੇ ਚਲਾ ਬਾਈ। ਇਹ ਜਹਾਜ਼ ਬਥੇਰੀ ਬੀਜੀ ਅਸੀਂ ਸਰਤਾਜ ਨਾਲ ਤੀਹ ਤੀਹ ਕਿੱਲੇ ਬੀਜਦੇ ਚਾਲੀ ਚਾਲੀ ਸਰਤਾਜ ਨਾਲ।
ਇੱਥੇ ਨਹੀਂ ਲੋਟ ਹੋਣਾ ਹੈਗਾ ਇਹ। ਜਦ ਦੇ ਟਾਈਮ ਨਾਲ ਜਾਤਾ ਹੁਣ ਦੇ ਟਾਈਮ ਨਾਲ ਹੋਣਾ।
ਅਸੀਂ ਤਾਂ ਇਹ ਕਰਦਾ ਸ਼ਾਮ ਨੂੰ ਛਿੱਟਾ ਛਿੱਟਾ ਦੇਣਾ ਦਿਨ ਮਾ ਦਿਨ ਮਾ ਜਾਂ ਅੱਖਰਾ ਚੱਲ ਸ਼ਾਮ ਨੂੰ ਦਾ ਦਿਨ ਫਿਰ ਸਾਰੀ ਰਾਤ ਪਾਈ ਜਾਣਾ ਫਾਲਿਆਂ ਨਾਲ ਛਿੱਟਾ ਦੇ ਕੇ ਫਾਲਿਆਂ ਨਾਲ ਬਹੁਤ ਤੇ
ਰਾਤ ਨੂੰ ਬਾਈ। ਹੂੰ ਹੂੰ ਹੁਣ ਇਹਨੇ ਹੁਣ ਜਿਹੜਾ ਉਹ ਰਾਤ ਰਾਤ ਬਹੁਤ ਤਾਂ ਘੰਟੇ ਚ ਬਾਹ ਹੁੰਦਾ ਇੰਨਾ ਕੁ, ਦੋ ਘੰਟੇ ਰੱਖ ਲੈ।
ਉਨੇ ਘੰਟੇ ਮੈਂ ਹੁੰਦਾ। ਹੋਰ
ਉਹਨੂੰ ਵਿਚਾਰ ਨੂੰ ਫਾਲੇ ਵੀ ਛੋਟੇ ਚੱਲਦੇ ਤੇ ਫਿਰ ਫੇਰ
ਸੱਤ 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 ਚੱਲਦੇ ਦਿਨ ਬਹੁਤ ਏ ਬਹੁਤ ਏ ਸੱਤ ਸੱਤ ਦੀ। ਜਦ ਫਾਲਾ ਇੱਕ ਤਾਂ ਹਲ ਨੂੰ ਫਾਲਾ ਇੱਕ ਹੁੰਦਾ ਜਾਂ ਹਲ ਨਾ ਬਹੁਤੇ ਤੇ ਫਿਰ ਸਰਤਾਜ ਲੈ ਲਿਆ ਉਹਨੂੰ ਸੱਤ ਹੋ ਗਏ, ਫਿਰ ਫਾਂਟ ਲਿਆਂਦੀ ਤੇ ਉਹ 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 ਹਿਸਾਬ ਨਾਲ ਬੜਾ ਫਿਰ ਉਹਦੇ ਬੜਾ ਫਿਰ ਉਹਦਾ ਬੜਾ, ਫਿਰ ਏਦਾਂ ਕੰਮ ਵੱਧਦਾ ਚਲੇ ਗਿਆ।
ਹੂੰ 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 ਹਾਂ ਉਸ ਹਿਸਾਬ ਨਾਲ ਬੜਾ ਬੜਾ ਬੜਾ। ਹੂੰ
ਠੀਕ ਨੀ ਗੱਲ?
ਹਾਂ, ਚੱਲ ਬੀਜ ਦੇ ਫਿਰ ਦੇਖੀਏ।
ਇਹ ਤਾਂ ਹੈ। ਸਰਤਾਜਾਂ ਪ੍ਰਤੀ ਆਏ ਹੋਏ ਉਰੇ ਤੱਕ।
ਉਹਨਾਂ ਦੀ ਉਹ ਮਿਹਰਬਾਨੀ ਹੈ, ਉਹਨਾਂ ਦੀ ਮਿਹਰਬਾਨੀ ਹੈ।
ਹੂੰ ਹੂੰ
ਹੂੰ ਹਾਂ, ਜੇ ਪਹਿਲਾਂ ਬੋਲ ਦਿੱਤੇ।
ਮੈਂ ਤਾਂ ਐਂ ਕਹਿੰਦਾ ਉਹ ਗੰਨਾ ਆਪਾਂ ਛਲਾ ਦਈਏ ਪਰਚੀ ਅਠਾਰਾਂ ਜਿਹੜੇ ਉੱਥੇ ਬੂਟਿਆਂ 'ਚ ਹੁਣ ਲੱਦ ਕੇ ਖੜਾ ਦਿੰਦੇ ਆ।
ਹਾਂ, ਸੁੱਕੂਗਾ ਤਾਂ ਨਹੀਂ ਯਾਰ, ਪਰਚੀ ਪਤਾ ਨਹੀਂ ਕਦ ਆਉਣੀ ਹੁਣ।
ਪਰਚੀ ਤਾਂ ਆਪਣੀ ਆਣੀ ਥੋੜੇ ਦਿਨ ਤੱਕ, ਅੰਦਰ ਲਾ ਦੇਣੀ ਟਰਾਲੀ ਆਪਣੀ ਸ਼ੈੱਡ ਮਾ, ਸਿਪ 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 'ਚ ਪੈ ਜਾਣਾ ਉਹ ਹਨਾ, ਉਹਨੂੰ ਅੰਦਰ ਬਾੜ ਦਿੰਦੇ ਆ।
ਆ ਵਿੱਚ ਵਿੱਚ ਲਾ ਕੇ। ਹਾਂ, ਲਾ ਦੇ। ਪਰ ਹੁਣ ਵਿਆਹ ਦੇ ਬਾਅਦ ਹੀ ਕਰੀ ਬਾਈ।
ਵਿਆਹ ਤੇ ਬਾਅਦ ਹੀ ਕਹਿੰਦਾ
ਹਾਂ, ਵਿਆਹ ਦੇ ਬਾਅਦ ਹੁਣ।
ਚੱਲ ਫਿਰ ਬਾਅਦ ਮੈਂ ਗੁੱਟਦੇ ਆ ਇਹਨਾਂ ਨੂੰ, ਡੌਲ ਪਾ ਚੱਲੀਏ ਨੀ ਬੇੜੀ ਕੰਮ ਗੁੱਡੋਗੇ ਬਾਕੀ
ਹੋ ਬਾਹੀ ਰਹਿ ਗਿਆ ਇੱਕ ਗੁੰਜਾ ਲੈ ਛੱਡਦਾ, ਸਾਰੇ ਗੁੱਡੇ ਆ।
ਮਾੜੇ ਮਾੜੇ ਖੂੰਜੇ ਹੀ ਤੇ ਬਾਕੀ ਤਾਂ ਮੈਂ ਸੁਪਰ ਸੀਡਰ।
ਮਾੜੇ ਮਾੜੇ ਜਿੰਨੇ ਮਰਜ਼ੀ ਤੇ ਕਹੀ ਤਾਂ ਗੁੱਡਣੀ ਪੈਣੀ ਹੈ, ਚਾਹੇ ਮਾੜਾ ਮਾੜਾ ਹੀ ਤੇ ਦਾਣੇ ਤੇ ਰਲਾਉਣੀ ਪੈਣੇ ਆ।
ਹੂੰ
ਹੋ ਬਸ ਫਿਰ ਦੋ ਡੋਲਾ ਪਾਣ ਤੇ ਬਹੁਤ ਹੈ ਹਨਾ।
ਉਹ ਤਾਂ ਹੈ। ਬਸ ਬਸ। ਹੂੰ
ਪਾਓ ਖੁੰਝਾ ਰਹਿ ਗਿਆ ਇੱਕ,
ਉਹ ਤਾਂ ਲੱਗਿਆ ਪਈ ਆ ਯਾਰ, ਪ੍ਰੋਪਰ ਲਾਇਆ ਵਾ ਮੈਂ।
ਮਾੜੇ ਕਰ ਦਵਾਂ ਉਹਨੂੰ ਵੀ। ਦਾਣੇ ਸਿੱਟੇ ਪਏ ਆ, ਦਾਣੇ ਸਿੱਟੇ ਪਏ ਮਾੜੇ ਜਿਹੇ।
ਹੈਂ, ਦਾਣੇ ਦੀ ਲੋੜ ਨਹੀਂ। ਦੇਖੀ ਖੂੰਜਾ ਮੈਨੂੰ ਦਿਖਾ ਕਿਹੜਾ ਲੱਗਾ ਬਲੀ ਜਾਣ ਦੇ।
ਆ ਭੂਤ ਬੰਦ ਕਰ ਦੇ ਇਹਦੇ।
ਨਜ਼ਰ ਬੱਟੂ ਰੱਖੇ ਹੋਏ ਮੈਂ,
ਹਾਂ,
ਇਹ ਨਜ਼ਰ ਬੱਟੂ ਲਾਏ ਹੋਏ ਆ।
ਮੈਂ ਮਾੜ ਮਾੜੇ ਹੀ ਰਹੇ ਪਏ, ਕੋਈ ਹੈ ਤਾਂ ਕੁਝ ਨਹੀਂ। ਇਹ ਵੀ ਉੱਡਣ ਦੀ ਲੋੜ ਨਹੀਂ, ਮਿੱਟੀ ਜਿਹੀ ਬਣਾਉਣੀ ਬਸ ਐ।
ਆ ਮੈਂ ਲਾਇਆ ਸਹੀ ਬਣਾਇਆ ਹੋਇਆ ਗੁੱਡ ਕੇ।
ਇੱਧਰ ਪਹੀ ਮੈਂ ਚੜ ਗਿਆ, ਦੂਆ ਥੋੜੀ ਜਿਹੀ ਵੱਧ ਤੇ
ਉਹ ਆਹੋ ਉਰੇ ਪਹੀ ਕਰਕੇ ਦਾ ਸਹੀ ਦਾ ਬਸ ਲੋੜੇ ਨਹੀਂ ਆਪੇ ਜੰਮੇ ਹੋਣੀ ਤਾਂ ਛੱਡ ਦੇ ਬਸ। ਤੂੰ ਫੋਰਡ ਸਟਾਰਟ ਕਰ ਆਪਣਾ, ਡੌਲ ਪਾ। ਇੱਕ ਉਹ ਗੱਬੇ ਪਾਈ, ਇੱਕ ਇਹਦੇ ਚ ਦੇਖ ਲਈ ਕਿੱਥੇ ਪੈਣੀ ਆ।
ਇਹਦੇ ਵੀ ਸੈਂਟਰ ਨੂੰ ਪਾ ਦੇਣੀ।
ਫਿਰ ਪੈਪ ਰੱਖੋ ਕਰੂੰਗੇ।
ਪਾਈਪ ਕਾਹਤੇ ਰੱਖੂੰਗੇ?
ਹਾਂ ਪਾਣੀ ਨੂੰ
ਚੱਲ ਦੇਖ ਲੂੰਗਾ ਜੇ ਖੁੱਲਾ ਭਰਨਾ ਉੱਥੇ ਤੇ ਡੌਲੇ ਵੱਢਣੀ ਇੱਕ ਹੀ ਨਹੀਂ।
ਲੇਜ਼ਰ ਹੋਇਆ ਵਾ ਖੁੱਲੀ ਭਰੀ ਹੋਈ ਜਾਣਾ ਇਹ।
ਇੰਨਾ ਪੈਪ ਦਾ ਇੰਨਾ ਕੁ ਟੋਟਾ ਪੈਪ ਦਾ ਰੱਖ ਦੇ ਇੰਨਾ ਕੈਰੇਜ।
ਚੱਲ ਠੀਕ ਆ, ਹੋਰ ਨਵੇੜ ਕੰਮ ਚੱਲੀ।
ਠੀਕ ਨੀ ਗੱਲ? ਖਾਲ ਖੂਲ ਥੋੜਾ ਪਾਉਣੀ ਹੁਣ,
ਨਾ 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 ਨਵੇੜ ਕੰਮ ਚੱਲੀਏ ਫਿਰ।
ਖਾਲ ਨਹੀਂ ਪਾਉਣੀ। ਹਾਂ,
ਕਰ ਸਟਾਰਟ ਸੱਤੀ ਸਾਨੂੰ।
ਚੱਲ ਵੀ ਝੋਟਿਆ
ਆ ਲੈ
ਕਰਾ ਜਿੰਦਾ ਖੋਲ ਮਾ ਮੜ ਜਾ
ਇਹਨੇ ਤਾਂ ਟੋਆ ਪਾਉਣਾ ਹੀ ਪਾਉਣਾ
ਤੋਤੇ। ਉਹ ਕਾਹ ਦਿਨ ਮੈਂ ਲੱਗੂਗੀ ਇਹ, ਕਾਹ ਦਿਨ ਮੈਂ ਲਾਉਂਗੇ ਆ ਗੋਭੀ ਨੂੰ? ਅੱਜ ਲੱਗ ਜੂ ਸ਼ਾਮ ਸਾਈ
ਯਾਰ।
ਹੈ।
ਗਲਤ ਕੰਮ ਨਹੀਂ ਕਰਦੇ ਹੈਗੇ
ਪਾਣੀ ਛੱਡ ਕੇ ਲਾਉਣੀ ਸੀ ਤਾਂ ਨਾ ਮੰਗਣਾ, ਪਾਣੀ ਛੱਡ ਕੇ ਲਾਉਣੀ ਸੀ ਆ।
ਹੈਂ। ਇਹਦਾ ਸੁੱਕ ਜਣੀ ਇਹਦੇ ਨਾਲ ਦੀ ਨਾਲ
ਹੈਲੋ, ਓ ਤੋਤੇ, ਇਹ ਪਾਣੀ ਛੱਡ ਕੇ ਲਾਉਣੀ ਸੀ। ਇਹ ਸ਼ਾਮ ਨੂੰ ਲਾਤੀ, ਫਿਰ ਸਵੇਰੇ ਪਾਣੀ ਲੱਗਦਾ ਇਹਨੂੰ। ਹੈਂ, ਤੂੰ ਸਾਰੀ ਦੁਪਹਿਰ ਨੂੰ ਮੇਰੇ ਕਮਲਾ ਜਣੀ ਇਹ।
ਸੁੱਕ ਜਣੀ ਇਹ ਤਾਂ ਸਾਰੀ। ਚੱਲ ਤੂੰ ਆਪਣੀ ਡੋਲ ਪਾ ਯਾਰ, ਯਾਰ ਕਰੀ ਜਾਣ ਦੇ, ਡੋਲ ਪਾ ਚੱਲੀ ਆਪਾਂ।
ਹੈਂ, ਚੱਲ ਦੇਖ ਲੈ ਜਿਹੜਾ ਕੋਈ ਕਰਨਾ ਕਰੀ ਚੱਲ।
ਸੁੱਕੇ 'ਚ ਨਹੀਂ ਚਾਹੀਦੀ, ਪਾਣੀ 'ਚ ਚਾਹੀਦੀ।
ਪਾਣੀ ਚਾਹੀਦੀ ਸੀ, ਪਾਣੀ ਲੱਗਿਆ ਵਾ ਹੁੰਦਾ ਫੇਰ ਗੱਲ ਬਣਨੀ ਸੀ। ਇਹ ਬੁਲਾ ਕੇ ਜਦੇ ਪਾਣੀ। ਹਾਂ।
ਇਹ ਖਾਲੀ ਆਊਗਾ ਹੈ ਬਈ। ਆ ਨਾਇਲਾ ਕੱਢ ਲਿਆਉਂਗਾ। ਹਾਂ, ਉੱਪਰ
ਜਿੱਥੇ ਡੋਲ ਪਾਉਣੀ ਆ ਸੈਂਟਰ ਜਿੱਥੇ ਲੈ ਜਾ ਇਹਨੂੰ ਖਾਲੀ ਚੱਕ ਕੇ।
ਪਹਿਲਾਂ ਇੱਥੇ ਲਈ ਉੱਧਰ ਬਹੁ ਆ।
ਹਾਂ ਹਾਂ, ਉਧਰੋਂ ਡੋਲ ਪਾ ਕੇ ਕੱਢ ਲਿਆਈ।
ਤੂੰ ਆ ਕਹਿੰਦਾ ਬੜਾ ਕਹਿੰਦਾ ਖੁਦਾ ਕਰ ਦੂੰਗਾ। ਉਹ ਦੂਸਰੇ ਪਾਣੀ ਵਧੀਆ ਜਗ੍ਹਾ ਪਰਲੇ ਨੂੰ ਤੇ ਜਿਹੜੇ ਮਰਜ਼ੀ ਕਰਦੇ ਇਹ ਇੱਥੇ ਬਹੁਤ ਆ
ਉਹ ਇਹਨੂੰ ਚੱਕ ਲੈ, ਆ ਡੋਲ ਬਣਾਤੀ ਪਿੱਛੇ।
ਬਹੁਤ ਆ। ਹੁਣ ਇਹ ਸਾਲਾ ਉਹ ਕਰਦਾ ਇਹ ਪਾਣੀ ਬਹੁਤ ਆ ਇਹਨੂੰ।
ਲਿਫਟ ਦਾ ਚੱਕ ਲੈ ਇਹਦੀ ਲਿਫਟ, ਥੱਲੇ ਦਾ ਲੱਗਦਾ ਉਹ।
ਬਸ
ਬਾ ਠੀਕ ਆ। ਡੋਲ ਵਿੰਗੀ ਪੈਣੀ ਤੇਰੀ, ਡੋਲ ਵਿੰਗੀ ਹੋ ਗਈ।
ਹੈ ਆ ਗੁੰਜਲ ਕੱਢੀ ਮੈਂ ਸਿੱਧੀ ਆ ਗੁੰਜਲ ਕੱਢੀ।
ਕੱਢ ਲੈ ਜਾ
ਇਹ ਇਹ ਕਹਿ ਰਿਹਾ ਪਾਣੀ ਦਾ ਪਾ ਦੇ ਪੈ ਜਾਵੇ ਬਸ ਆਹ ਕਹਿ ਰਿਹਾ।
ਜਾ ਜਾ ਜਾ, ਪਾ ਦੇ ਪਾ ਦੇ। ਪਾਤੀ ਵਿੰਗੀ ਕਰਤੀ। ਹਾਂ, ਚਲੋ ਠੀਕ ਹੈ ਜੀ ਬਾਈ, ਫੇਰ ਮਿਲਦੇ ਆ ਜੀ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।